ਵੀ ਇਹ ਗ੍ਰਾਂਟ ਦੇਣ ਲਈ ਆਇਆ ਹੈ। ਜੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕੁਰਬਾਨੀ ਨਾ ਕਰਦੇ ਤੇ ਧੋਤੀ ਵਾਲੀਏ ਬੀਬੀਏ, ਤੂੰ ਬੁਰਕਾ ਪਾ ਕੇ ਆਉਣਾ ਸੀ, ਬੁਰਕਾ ਪਾ ਕੇ। ਜਿਹੜੇ ਤੁਸੀਂ ਗਾਇਤਰੀ ਮੰਤਰ ਪੜ੍ਹਦੇ ਹੋ, ਇਹਦੀ ਥਾਂ ਤੇ ਅਜ਼ਾਨ ਹੋਣੇ ਸਨ। ਇਹ ਗੱਲ ਦਿੱਲੀ ਇੰਦਰਾ ਨੂੰ ਰੜਕੀ ਔਰ ਸਮੇਂ ਦੇ ਨਾਲ ਗੁਰਮੁਖੋ ਉਸ ਇੰਦਰਾ ਨੇ ਉਸ ਘਰ ਤੇ ਹਮਲਾ ਕੀਤਾ ਜਿੱਥੋਂ ਸੰਦੇਸ਼ ਮਿਲਦਾ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ। ਸਾਡੇ ਤੇ ਘੱਲੂਘਾਰੇ ਵਾਪਰੇ। ਇੱਕ ਦਿਨ ਵਿੱਚ ਸਾਡੀ ਅੱਧੀ ਕੌਮ ਰੱਬ ਦੇ ਲੇਖੇ ਲੱਗੀ ਪੰਜ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਮਲੇਰਕੋਟਲੇ। ਦੂਜਾ ਘੱਲੂਘਾਰਾ ਹੋਇਆ ਕਾਹਨੂੰਵਾਨ ਦੇ ਛੰਭ ਵਿੱਚ, ਸਾਢੇ ਦਸ ਹਜ਼ਾਰ ਮਾਰੇ ਗਏ। ਤੀਜਾ ਘੱਲੂਘਾਰਾ ਹੋਇਆ ਧੰਨ ਗੁਰੂ ਅਰਜਨ ਦੇ ਸ਼ਹੀਦੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਟੈਂਕਾਂ ਦੇ ਤੋਪਾਂ ਨਾਲ ਹਮਲਾ ਕੀਤਾ ਗਿਆ। ਔਰ ਗੁਰਮੁਖੋ ਉਹ ਘੱਲੂਘਾਰੇ ਮੁੱਕ ਗਏ। ਹੁਣ ਚੌਥਾ ਘੱਲੂਘਾਰਾ ਆਇਆ, ਥਾਂ ਥਾਂ ਤੇ ਚੱਪੇ ਚੱਪੇ ਤੇ ਪਾਣੀ ਨੇ। ਸਾਡੇ ਭੈਣਾਂ ਤੇ ਭਰਾ ਲਾਚਾਰ ਨੇ, ਮਾਵਾਂ ਦੇ ਸਾਹਮਣੇ ਉਹਨਾਂ ਦੇ ਪੁੱਤ ਰੁੜ ਗਏ ਨੇ।